ਅੱਗੇ ਜਾ, ਅੱਗੇ।
ਆ ਗਿਆ ਭਾਈ।
ਵੰਦੇ ਮਾਤਰਮ! ਵੰਦੇ ਮਾਤਰਮ!
ਆਪਣੇ ਪਰਿਵਾਰ ਦੇ ਨਾਲ ਅੱਜ ਪੰਦਰਾਂ ਅਗਸਤ ਦੀ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਵਾਂ ਤੇ ਆਪਣੇ ਦੇਸ਼ ਵਾਸੀਆਂ ਨੂੰ, ਸਾਰੇ ਵੀਰਾਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਸਾਡਾ ਦੇਸ਼ ਦਾ ਜਿਹੜਾ ਯੂਥ ਹੈ, ਚੰਗੇ ਕੰਮਾਂ ਲਈ ਅੱਗੇ ਆਵੇ। ਜਿਹੜਾ ਦੇਸ਼ ਦਾ ਨੌਜਵਾਨ ਨਸ਼ੇ ਵਿੱਚ ਜਾ ਰਿਹਾ ਹੈ, ਉਹ ਨਸ਼ੇ ਤੋਂ ਬਾਹਰ ਨਿਕਲੇ। ਸਾਡੇ ਆਪਣਾ ਡੀਜੀਪੀ ਸਾਹਿਬ ਨੇ ਬਹੁਤ ਹੀ ਵਧੀਆ ਮੁਹਿੰਮ ਚਲਾਇਆ ਹੈ ਜਿਹੜੇ ਨਸ਼ੇ ਦੇ ਖਿਲਾਫ। ਸਾਡੇ ਮਾਨਯੋਗ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਜੀ ਵੀ ਬਹੁਤ ਵਧੀਆ ਸਹਿਯੋਗ ਪਾ ਰਹੇ ਨੇ ਵਿੱਚ, ਬਹੁਤ ਹੀ ਵਧੀਆ ਕਾਰਵਾਈ ਕਰ ਰਹੇ ਨੇ ਜਿਹੜੇ ਨਸ਼ੇ ਦੇ ਖਿਲਾਫ ਇਹ ਕੰਮ ਕਰ ਰਹੇ ਨੇ। ਅਸੀਂ ਸਾਰੇ ਇਲਾਕਾ ਨਿਵਾਸੀ, ਸਾਰੇ ਸ਼ਹਿਰ ਨਿਵਾਸੀ ਉਹਨਾਂ ਦੀ ਸ਼ਲਾਘਾਯੋਗ ਕਰਦੇ ਹਾਂ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਸਾਰੇ ਹੀ ਯੂਥ ਨੂੰ ਮੈਸੇਜ ਦਿੰਦੇ ਹਾਂ ਵੀਰੋ ਕਿ ਵੱਧ ਚੜ੍ਹ ਕੇ ਇੱਕ ਦੂਜੇ ਦਾ ਸਾਥ ਬਣਾਓ, ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਦੂਰ ਕਰੋ ਤੇ ਆਪਣੇ ਰੁੱਖ ਜਿਹੜੇ ਨੇ, ਸਾਰੇ ਪੌਦੇ ਆਪਣੇ ਇਲਾਕਿਆਂ ਵਿੱਚ ਲਵਾਓ ਕਿ ਜਿਹਦੇ ਨਾਲ ਸਾਡੇ ਦੇਸ਼ ਦਾ ਵਾਤਾਵਰਨ ਸੁਧਰੇ ਤੇ ਸਾਡੇ ਦੇਸ਼ ਵਿੱਚੋਂ ਸਾਰਾ ਨਸ਼ਾ ਦੂਰ ਹੋ ਜਾਵੇ। ਤੇ ਪਾਣੀ ਦੀ ਸਮੱਸਿਆ ਜਿਹੜੀ ਚੱਲ ਰਹੀ ਹੈ, ਪਾਣੀ ਦੀ ਸਮੱਸਿਆ ਦਾ ਵੀ ਹੱਲ ਕੀਤਾ ਜਾਵੇ ਕਿ ਜਿਨ੍ਹਾਂ ਦੇ ਘਰਾਂ ਦੇ ਨਲਕੇ ਵੇਸਟ ਚੱਲਦੇ ਰਹਿੰਦੇ ਨੇ, ਜਿੱਥੇ ਪਾਣੀ ਦੀ ਦੁਰਵਰਤੋਂ ਹੁੰਦੀ ਹੈ, ਉਹਨੂੰ ਸਾਰੇ ਮਿਲ ਕੇ ਰੋਕਿਆ ਜਾਵੇ। ਉਹ ਨਾ ਵੇਖੇ ਕਿ ਮੇਰਾ ਇਲਾਕਾ ਨਹੀਂ ਪੈਂਦਾ, ਕਿ ਉਹ ਨਾ ਕਹੇ ਕਿ ਮੇਰਾ ਇਲਾਕਾ ਨਹੀਂ ਜਾਂਦਾ ਪੈਂਦਾ। ਜਿੱਥੇ ਵੀ ਵੇਖੋ ਸਾਡੇ ਦੇਸ਼ ਦੇ ਵਿੱਚ ਕਈ ਸਾਡੇ ਦੇਸ਼ ਦੇ ਨੌਜਵਾਨ ਗਲਤ ਰਸਤਿਆਂ 'ਚ ਵੀ ਜਾ ਰਹੇ ਨੇ। ਅਸੀਂ ਸਾਰੇ ਉਹਨਾਂ ਨੂੰ ਮਿਲ ਕੇ ਚੰਗੇ ਰਾਹ ਤੇ ਪਾਈਏ, ਆਪਣੇ ਦੇਸ਼ ਸਮਾਜ ਲਈ ਕੁਝ ਕਰੀਏ। ਇਹ ਸਾਡਾ ਪਰਿਵਾਰ ਛੋਟਾ ਜਿਹਾ ਬਣਿਆ, ਇਸ ਪਰਿਵਾਰ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ। ਮੇਰੇ ਸਾਰੇ ਵੀਰ, ਜਿਨ੍ਹਾਂ ਦਾ ਮੈਂ ਨਾਂ ਵੀ ਨਹੀਂ ਲੈ ਸਕਦਾ, ਲੈਣ ਜਾਵਾਂ ਤੇ ਕਾਫੀ ਟਾਈਮ ਬੀਤ ਜਾਏਗਾ। ਇਹ ਸਾਰੇ ਮੇਰੇ ਵੱਡੇ ਵੀਰ ਮੇਰੇ ਸਾਥ ਨੇ, ਇਹਨਾਂ ਦੇ ਮੈਂ ਨਾਲ ਹਾਂ। ਜਿਸ ਲਈ ਵੀ ਸਾਨੂੰ ਇੱਕ ਦੂਸਰੇ ਨੂੰ ਵੀ ਲੋੜ ਪਵੇ, ਅਸੀਂ ਆਪਣੇ ਦੇਸ਼ ਸਮਾਜ ਲਈ ਕੰਮ ਕਰੀਏ। ਜੈ ਹਿੰਦ, ਜੈ ਭਾਰਤ।
ਇੱਕ ਵਾਰੀ ਫੇਰ ਪੰਦਰਾਂ ਅਗਸਤ ਦੀ
ਤੇ ਮੇਰੇ ਪਰਿਵਾਰ ਵੱਲੋਂ ਜੇ ਆਏ ਹੋਏ ਮੇਰੇ ਸਾਰੀਆਂ ਸਾਥੀ ਸਾਰੇ ਸਾਥੀਆਂ ਵੱਲੋਂ ਪੰਦਰਾਂ ਅਗਸਤ ਦੀ ਬਹੁਤ ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਮੇਰੇ ਸਾਰੇ ਵੀਰ, ਮੇਰੇ ਵੱਡੇ ਵੀਰ, ਆਮ ਜਿਹੜੇ ਸਾਡਾ ਆਪਣਾ ਪਰਿਵਾਰ ਹੈ, ਸਾਰੇ ਵੀਰ ਮੇਰੇ ਨਾਲ ਆਏ ਨੇ। ਅੱਜ ਅਸੀਂ ਪੰਦਰਾਂ ਅਗਸਤ ਦੀਆਂ ਖੁਸ਼ੀਆਂ ਮਨਾ ਰਹੇ ਹਾਂ। ਇਹ ਸਾਡੇ ਦੇਸ਼ ਦੇ ਜਿਹੜੇ ਵੀਰ ਜਵਾਨ ਹੈ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਬਲੀਦਾਨ ਦਿੱਤੇ ਨੇ, ਅੱਜ ਉਹਨਾਂ ਦੀ ਬਦੌਲਤ ਹੀ ਅਸੀਂ ਇਹ ਆਜ਼ਾਦੀ ਦਾ ਦਿਵਸ ਮਨਾ ਰਹੇ ਹਾਂ। ਸਾਰਿਆਂ ਨੂੰ ਪੰਦਰਾਂ ਅਗਸਤ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ।
भारत माता की वंदे मातरम।
ਜੈ।
भारत माता की जय।
ਹਾਂਜੀ ਭਾਜੀ, ਆਪਣਾ ਨਾਮ ਦੱਸੋ।
ਤੁਹਾਡਾ ਆਪਣਾ ਰਵੀ ਜੋੜਾ, ਇਲਾਕਾ ਸੁਲਤਾਨਵਿੰਡ, ਵਾਰਡ ਨੰਬਰ ਚਾਲੀ। ਸੋ ਸਾਰੇ ਹੀ ਦੇਸ਼ ਨੂੰ ਪੰਦਰਾਂ ਅਗਸਤ ਦੀ ਲੱਖ ਲੱਖ ਵਧਾਈ ਦਿੰਦੇ ਹਾਂ, ਜਿਨ੍ਹਾਂ ਦੀ ਬਦੌਲਤ ਸ਼ਹੀਦ ਭਗਤ ਸਿੰਘ, ਚੰਦਰ ਸ਼ੇਖਰ ਆਜ਼ਾਦ, ਰਾਜਗੁਰੂ, ਸੁਖਦੇਵ, ਜਿਨ੍ਹਾਂ ਦੀ ਬਦੌਲਤ ਅਸੀਂ ਜਿੰਨੇ ਵੀ ਨੌਜਵਾਨ ਹੈਗੇ ਆ ਆਪਣੇ ਬਦਬੂਤ ਖਲੋਤੇ ਆ। ਸੋ ਇੱਕ ਛੋਟਾ ਜਿਹਾ ਗੀਤ ਬੋਲਾਂਗੇ, ਸਾਰੇ ਜਾਣੇ ਰਲ ਕੇ ਬੋਲਾਂਗੇ ਆਪਾਂ। सरफरोशी की तमन्ना आज हमारे दिल में है, देखना है जोर बा बाजुए कातिल में है, बाजुए कातिल में है। इनकलाब, इनकलाब, इनकलाब! जय हिंद।
ਨਾਮ ਡੈਡੀਕੇਟ ਦਾ।
ਮੇਰਾ ਨਾਮ ਇੰਦਰਜੀਤ ਸਿੰਘ, Human Right Organisation Global Minority General ਸਕੱਤਰ। ਅੱਜ ਪੰਦਰਾਂ ਅਗਸਤ ਦੇ ਦਿਹਾੜੇ ਦੇ ਉੱਤੇ ਮੈਂ ਸਮੂਹ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ ਹਾਂ ਔਰ ਇਹ ਆਜ਼ਾਦੀ ਸਾਨੂੰ ਬਹੁਤ ਆਸਾਨੀ ਨਾਲ ਨਹੀਂ ਮਿਲੀ ਹੈ, ਬਹੁਤ ਇਹਦੇ ਵਾਸਤੇ ਕੁਰਬਾਨੀਆਂ ਕਰਨੀਆਂ ਪਈਆਂ ਹਨ। ਦੇਸ਼ ਵਾਸੀਆਂ ਨੂੰ ਚਾਹੀਦਾ ਵੀ ਇਹਨਾਂ ਕੁਰਬਾਨੀਆਂ ਦਾ ਆਪਾਂ ਨੂੰ ਧਿਆਨ ਕਰਕੇ ਇਹਨਾਂ ਨੂੰ ਸਲੂਟ ਕਰਨਾ ਚਾਹੀਦਾ। ਭਗਤ ਸਿੰਘ, ਸੁਖਦੇਵ, ਗੁਰੂ, ਰਾਜਗੁਰੂ, ਇਹਨਾਂ ਦੀਆਂ ਬਹੁਤ ਕੁਰਬਾਨੀਆਂ ਨੇ ਔਰ ਕੁਰਬਾਨੀਆਂ ਨੂੰ ਧਿਆਨ 'ਚ ਰੱਖਦੇ ਹੋਏ, ਉਹਨਾਂ ਦੇ ਆਦਰਸ਼ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਨਸ਼ੇ ਨੂੰ ਤਿਆਗ ਕੇ ਦੇਸ਼ ਨੂੰ ਤਰੱਕੀ ਲਈ ਆਪਾਂ ਅੱਗੇ ਵਧੀਏ, ਨਸ਼ੇ ਨੂੰ ਤਿਆਗੀਏ, ਸਰਕਾਰਾਂ ਦੀ ਮਦਦ ਕਰੀਏ। ਨਿਰੀਆਂ ਸਰਕਾਰਾਂ ਹੀ ਜ਼ਿੰਮੇਵਾਰ ਨਹੀਂ ਹੁੰਦੀਆਂ। ਇਹ ਸੰਦੇਸ਼ ਹੈ ਮੇਰਾ ਵੀ ਸਰਕਾਰ ਕੁਛ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਤਾਂ ਕਿ ਜੋ ਨਸ਼ਾ ਲੈਣ ਵਾਸਤੇ ਅਸੀਂ ਖੁਦ ਜਾਂਦੇ ਉਹ ਨਾ ਜਾਈਏ ਔਰ ਆਪਾਂ ਨਸ਼ਾ ਤਿਆਗ ਕੇ, ਸਮੂਹ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਨਸ਼ੇ ਨੂੰ ਤਿਆਗ ਕੇ, ਮਾੜੇ ਕੰਮਾਂ ਨੂੰ ਤਿਆਗ ਕੇ ਦੇਸ਼ ਦੀ ਤਰੱਕੀ ਤੇ ਖੁਸ਼ਹਾਲੀ ਲਈ ਆਪਾਂ ਕੰਮ ਕਰੀਏ। ਧੰਨਵਾਦ।